ਤੇਰਾ ਹੀ ਸਹਾਰਾ ਮੈਨੂੰ ਸੱਚੇ ਪਾਤਸ਼ਾਹ, ਹੋਰ ਕੋਈ ਆਸ ਨਾ। ਝੋਲੀ ਵਿੱਚ ਖੈਰ ਪਾਉਂਦੇ ਰਹਿਣਾ ਬਾਦਸ਼ਾਹ, ਹੋਰ ਕੋਈ ਖਾਹਿਸ਼ ਨਾ। ਇੱਕੋ ਇੱਕ ਮੰਗ ਜੀ, ਦਸਵੇਂ ਪਿਤਾ ਜੀ ਰਹਿਣਾ ਅੰਗ ਸੰਗ ਜੀ।
ਗੁਣ ਗਾਉਂਦਾ ਰਹਾਂ ਬਣ ਕੇ ਦੀਵਾਨਾ ਜੀ, ਮੁਖੋਂ ਸਦਾ ਆਪ ਦੇ। ਰਚਦੇ ਮੈਂ ਛੰਦ ਇੱਕੋ ਗੈ ਨਿਸ਼ਾਨਾ ਜੀ, ਕਬਤਾਂ ਦੀ ਥਾਪ ਦੇ ਸੱਚੇ ਆਰ ਲਾ ਦਿਓ, ਜਿਹੜੀ ਤੈਨੂੰ ਭਾਵੇ ਹਸਤੀ ਬਣਾ ਦਿਓ।
ਹਿਰਦੇ 'ਚ ਤੁਹਾਡਾ ਮੈਂ ਧਿਆਨ ਧਰ ਕੇ ਪਰ ਲਾਂ ਉਡਾਰੀਆਂ, ਮਨ ਚੋਂ ਪਰਮ ਮੁੱਕ ਜਾਵੇ ਖਰ ਕੇ ਸੱਦਰਾਂ ਸਵਾਰੀਆਂ, ਚੜ ਜਾਵੇ ਰੰਗ ਜੀ, ਦਸਵੇਂ ਪਿਤਾ ਜੀ ਰਹਿਣਾ ਅੰਗ ਸੰਗ ਜੀ।
ਓਟ ਥੋਡੀ ਨਾਲ ਕਰਾਂ ਮੈਂ ਆਗਾਜ਼ ਜੀ, ਜ਼ਿੰਦਗੀ ਦੇ ਨਿੱਤ ਦਾ। ਤੇਰੇ ਘਰ ਲਈ ਇਕੱਠਾ ਕਰਾਂ ਦਾਜ ਜੀ, ਖਿਆਲ ਮੇਰੇ ਚਿੱਤ ਦਾ ਰੀਝ ਨੂੰ ਪੁਗਾ ਦਿਓ, ਜਿਹੜੀ ਤੈਨੂੰ ਭਾਵੇ ਹਸਤੀ ਬਣਾ ਦਿਓ।
ਪ੍ਰੇਮ ਸ਼ਰਧਾ ਦਾ ਵਹਿਣ ਰਹੇ ਚੱਲਦਾ, ਮਨ ਲਾਵੇ ਤਾਰੀਆਂ, ਸੁੱਚੇ ਕਰਮਾਂ ਦਾ ਫਲ ਰਹੇ ਫਲਦਾ, ਗੁੱਡ ਦਾ ਕਿਆਰੀਆਂ, ਆ ਜਾਵੇ ਟੰਗ ਜੀ, ਦਸਵੇਂ ਪਿਤਾ ਜੀ ਰਹਿਣਾ ਅੰਗ ਸੰਗ ਜੀ।
ਲੰਘ ਬੈਰਥਾ ਨਾ ਜਾਵੇ ਜੀਵਨ ਮੇਰਾ ਭਗਤੀ ਤੋਂ ਬਿਨ ਜੀ, ਪੰਜਾਂ ਵਾਲਾ ਦੈਂਤ ਆਪ ਆਵੇ ਨਾ ਕੇਰਾ, ਕੀਮਤੀ ਗੇ ਖਿੰਨ ਜੀ ਲੇਖੇ ਚ ਲਵਾ ਦਿਓ, ਜਿਹੜੀ ਤੈਨੂੰ ਭਾਵੇ ਹਸਤੀ ਬਣਾ ਦਿਓ।
ਹਰ ਪਾਸੋਂ ਦੀਦ ਹੁੰਦੀ ਰਹੇ ਆਪ ਦੀ, ਮੁੱਕ ਜੇ ਹਨੇਰ ਜੋ, ਜੀਵਾ ਸਦਾ ਗੁਣ ਤੁਹਾਡੇ ਰਹੇ ਅਲਾਪ ਦੀ, ਆਥਣ ਸਵੇਰ ਜੋ, ਲਾ ਕੇ ਸਾਰੀ ਸੰਗ ਜੀ, ਦਸਵੇਂ ਪਿਤਾ ਜੀ ਰਹਿਣਾ ਅੰਗ ਸੰਗ ਜੀ।
ਹਿਰਦੇ ਚ ਪਾਪ ਵਾਲਾ ਖਿਆਲ ਆਵੇ ਨਾ, ਮਾੜੀ ਰਗੇ ਪਾਲਣਾ, ਥੋਥੋਂ ਬਿਨ ਹੋਰ ਪਾਸੇ ਧਿਆਨ ਜਾਵੇ ਨਾ, ਪੱਟ ਕੇ ਖਿਆਲ ਨਾ ਸੁਰਤੀ ਟਿਕਾ ਦਿਓ, ਜਿਹੜੀ ਤੈਨੂੰ ਭਾਵੇ ਹਸਤੀ ਬਣਾ ਦਿਓ।
ਸੇਵਾ ਭਾਵਨਾ ਦਾ ਰੰਗ ਰਹੇ ਚੜਿਆ, ਹੋ ਮੈਨੂੰ ਵਿਸਾਰ ਕੇ, ਲਾਲਚ ਦੇ ਮੂਰੇ ਮਨ ਰਹੇ ਦੜਿਆ, ਜਾਵੇ ਨਾ ਉਹ ਮਾਰ ਕੇ ਵਿਕਾਰਾਂ ਦੀ ਤੁਫੰਗ ਜੀ, ਦਸਵੇਂ ਪਿਤਾ ਜੀ ਰਹਿਣਾ ਅੰਗ ਸੰਗ ਜੀ।
ਆਜੇ ਆਨੰਦ ਜ਼ਿੰਦਗੀ ਜਿਉਣ ਦਾ, ਐਸੀ ਮਿਹਰ ਕਰਿਓ, ਮਨ ਨੂੰ ਖਿਆਲ ਰਗੇ ਤੁਹਾਨੂੰ ਪਾਉਣ ਦਾ, ਜਜ਼ਬੇ ਨੂੰ ਭਰਿਓ, ਹੌਸਲੇ ਵਧਾ ਦਿਓ, ਜਿਹੜੀ ਤੈਨੂੰ ਭਾਵੇ ਹਸਤੀ ਬਣਾ ਦਿਓ।
ਜੋਗੇ ਦੀ ਜੋ ਰੱਖੀ ਰੱਖ ਲੈਣਾ ਲਾਜ ਜੀ, ਮਾੜੇ ਵੱਲੋਂ ਮੋੜਿਓ, ਪ੍ਰੇਮ ਵਾਲਾ ਸਿਰ ਸੱਜ ਜਾਵੇ ਤਾਜ ਜੀ, ਹੱਥ ਨੂੰ ਨਾ ਛੋੜਿਓ, ਵੱਜੇ ਨਾ ਕੋਈ ਡੰਗ ਜੀ। ਦਸਵੇਂ ਪਿਤਾ ਜੀ ਰਹਿਣਾ ਅੰਗ ਸੰਗ ਜੀ।
ਆਪੇ ਜੀਵਨ ਸਵਾਰ ਦਿਓ ਗੁਰੂ ਜੀ, ਅਰਜ਼ਾਂ ਗੁਜ਼ਾਰਦਾ। ਸਿੰਘ ਮਨਦੀਪ ਲਿਖੇ ਗੱਲ ਤਰੂ ਜੀ, ਚਾਵਾਂ ਨੂੰ ਸ਼ਿੰਗਾਰਦਾ। ਭਾਗਾਂ ਨੂੰ ਜਗਾ ਦਿਓ, ਜਿਹੜੀ ਤੈਨੂੰ ਭਾਵੇ ਹਸਤੀ ਬਣਾ ਦਿਓ, ਜਿਹੜੀ ਤੈਨੂੰ ਭਾਵੇ ਹਸਤੀ ਬਣਾ ਦਿਓ।